ਕਿਸ ਤਰੀਕੇ ਨਾਲ ਅ, ਅਕਾਲੀ ਦਲ ਦੇ ਵਿੱਚ ਜੁੜਨਾ ਹੋਇਆ?
ਪੰਜਾਬ ਦੇ ਹਾਲਾਤ ਐਸੇ ਬਣੇ, ਪੰਜਾਬ ਦੇ ਬਾਦਲ ਸਾਹਿਬ ਦੀ ਸਰਕਾਰ ਟੁੱਟ ਗਈ, ਸਰਦਾਰ ਦਰਬਾਰਾ ਸਿੰਘ ਮੁੱਖ ਮੰਤਰੀ ਬਣ ਗਏ ਅਤੇ ਉਦੋਂ ਫਿਰ ਮੈਨੂੰ ਨੌਕਰੀ ਛੱਡਣੀ ਪੈ ਗਈ ਅਤੇ ਅਕਾਲੀ ਦਲ ਨੂੰ ਯੂਥ ਔਰਗਨਾਈਜ਼ ਕਰਨ ਦੀ ਲੋੜ ਸੀ।
ਅਕਾਲੀ ਦਲ ਤੋਂ ਤੁਸੀਂ ਆਪਣੀ ਸ਼ੁਰੂਆਤ ਕੀਤੀ ਹੈਗੀ, ਹਾਲੇ ਵੀ ਅਕਾਲੀ ਦਲ ਦੇ ਵਿੱਚ, ਪਰ ਪੁਨਰ ਸੁਰਜੀਤ ਨਾਲ ਲੱਗ ਗਿਆ ਤੁਹਾਡੇ ਪਾਰਟੀ ਦੇ ਵਿੱਚ All is well ਹੈ?
ਅਕਾਲੀ ਦਲ ਦੀ ਇੱਕ ਵਿਧਾਨ ਆ, ਅਕਾਲੀ ਦਲ ਦੀ ਇੱਕ ਪਰੰਪਰਾ, ਉਹਦੇ ਮੁਤਾਬਕ ਹੀ ਇਕੱਠੇ ਹੋਣ ਲਈ ਉਹਨਾਂ ਨੇ ਅਪੀਲ ਕੀਤੀ ਜਥੇਦਾਰ ਸਾਹਿਬਾਨ ਨੇ।
ਕਿ ਮਜੀਠੀਆ ਸਾਹਿਬ ਬਾਹਰ ਆਏ ਤੇ ਉਹਨਾਂ ਨੇ ਆ ਕੇ ਸਭ ਤੋਂ ਪਹਿਲਾਂ ਦੋ ਜਣਿਆਂ ਦਾ ਨਾਂ ਲਿਆ, ਇੱਕ ਤੁਹਾਡਾ ਨਾਂ ਲਿਆ, ਇੱਕ ਢੀਂਡਸਾ ਸਾਹਿਬ ਦਾ ਨਾਂ ਲਿਆ।
ਦੇਖੋ, ਜਦੋਂ ਬਿਕਰਮ ਨੂੰ ਗ੍ਰਿਫਤਾਰ ਕੀਤਾ, ਮੇਰਾ ਖਿਆਲ ਪਹਿਲੇ ਬੰਦਿਆਂ ਵਿੱਚੋਂ ਸੀ ਜਿਹੜਾ ਮੈਂ ਬਿਆਨ ਦਿੱਤਾ। ਮੇਰਾ ਬੇਟਾ ਈਵਨ ਤਰੀਕ 'ਤੇ ਵੀ ਉਹਦੀ ਤੇ ਪਹਿਲੀ 'ਤੇ ਗਿਆ, ਜਦੋਂ ਕੋਈ ਬੰਦਾ ਨਹੀਂ ਉਹਨਾਂ ਦੇ ਨਾਲ ਚੱਲਣ ਵਾਲੇ ਵੀ ਨਹੀਂ ਸੀ ਬਹੁਤੇ ਗਏ।
ਸਰ, ਅਗਰ ਅਕਾਲੀ ਦਲ ਸ਼ਾਮਿਲ ਹੁੰਦੇ ਹੋ ਤਾਂ ਗਿਆਨੀ ਹਰਪ੍ਰੀਤ ਸਿੰਘ ਆਉਣਗੇ ਉਸ ਅਕਾਲੀ ਦਲ ਦੇ ਵਿੱਚ, ਜੇਕਰ ਇਕਜੁੱਟਤਾ ਹੁੰਦੀ ਹੈ?
ਸੁਖਬੀਰ ਦੇ ਸਾਹਮਣੇ
ਦੇਖੋ, ਗਿਆਨੀ ਹਰਪ੍ਰੀਤ ਸਿੰਘ ਹੋਰੀ ਤਾਂ ਉਹਨਾਂ ਲੋਕਾਂ ਵਿੱਚੋਂ ਆ, ਬਲਕਿ ਮੋਹਰੀਆਂ ਵਿੱਚੋਂ ਆ, ਬਲਕਿ ਕਹਿ ਸਕਦੇ ਆ ਕਿ ਜਿਨ੍ਹਾਂ ਨੇ ਇਕੱਠੇ ਕਰਨ ਦਾ ਆਈਡੀਆ ਦਿੱਤਾ।
ਹੁਣ ਜੇ ਇਕੱਠੇ ਹੁੰਦੇ ਨੇ ਤਾਂ ਉਹ ਕੰਡੀਸ਼ਨਾਂ ਕੀ ਤੁਹਾਡੇ ਵੱਲੋਂ ਰੱਖੀਆਂ ਜਾਣਗੀਆਂ?
ਦੇਖੋ, ਜਦੋਂ ਵੀ ਕੋਈ ਸਮਝੌਤੇ ਹੁੰਦੇ ਆ, ਕੰਡੀਸ਼ਨਾਂ ਨਾਲ ਤਾਂ ਹੁੰਦੇ ਨਹੀਂ, ਸਹੀ ਗੱਲ ਤਾਂ ਇਹ ਆ। ਮੈਂ ਕਹਿ ਸਕਦਾ ਵੀ ਸਿਧਾਂਤਕ ਤੌਰ 'ਤੇ ਜਿਹੜੇ ਵਿਵਾਦ ਜਾਂ ਟਕਰਾਅ ਖੜ੍ਹੇ ਹੋ ਗਏ।
ਮਤਲਬ ਕੋਲੈਬੋਰੇਸ਼ਨ ਹੋ ਸਕਦੀ।
ਚੰਦੂਮਾਜਰਾ ਸਾਹਿਬ ਦਾ ਕੀ ਸਟੈਂਡ ਹੈ?
ਦੇਖੋ, ਮੇਰਾ ਤਾਂ ਸਟੈਂਡ ਬੜਾ ਸਪਸ਼ਟ ਆ, ਪਹਿਲੇ ਦਿਨ ਤੋਂ ਸਪਸ਼ਟ ਆ। ਮੈਂ ਤਾਂ ਪਹਿਲਾਂ ਹੀ ਕਹਿਣਾ ਵੀ ਹਮੇਸ਼ਾ ਜਿਹੜਾ ਬੰਦਾ ਜੋੜਨ ਦਾ ਯਤਨ ਕਰੇਗਾ, ਅਸੀਂ ਉਹਦਾ ਸਵਾਗਤ ਕਰਾਂਗੇ।